ਸਿੰਘ ਡੇਵੀ ਫਾਰਮ ਕਿਸਾਨ ਵੀਰੋ ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆਂ ਅਡਰੈਸ ਇੱਕ ਵਾਰੀ ਵੀਰ ਦਾ ਜ਼ਰੂਰ ਕਨਫਰਮ ਕਰ ਲਿਓ ਪਿੰਡ ਦੋਸਤੋ ਵੀਰ ਦਾ ਬਹਿਲਾ ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਦੋਸਤੋ ਵੀਰ ਦਾ ਪ੍ਰਗਟ ਸਿੰਘ ਜਿਨ੍ਹਾਂ ਦੇ ਫਾਰਮ ਤੇ ਅੱਜ ਆਪਾਂ ਵੀਡੀਓ ਬਣਾਉਣ ਪਹੁੰਚੇ ਆ ਇੱਕ ਬਿਲਕੁਲ ਤਾਜੀ ਸੂਈ ਗਾਂ ਦੀ ਆਪਾਂ ਵੀਡੀਓ ਬਣਾਵਾਂਗੇ ਸੋ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਬੇਨਤੀ ਆ ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ ਪਸ਼ੂ ਦੀ ਨਰਖ ਪਰਖ ਜਿਹੜੀ ਕਰਨੀ ਆ ਦੋਸਤੋ ਤੁਸੀਂ ਆਪ ਆਕੇ ਕਰਨੀ ਹੁੰਦੀ ਆ ਆਪਣਾ ਹੱਕ ਸਮਝ ਕੇ ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦ ਲਓ ਤਾਂ ਕਿ ਬਾਅਦ ਵਿੱਚ ਕੋਈ ਲੰਬੜੀ ਗੱਲ ਨਾ ਹੋਵੇ ਵੀਡੀਓ ਦੋਸਤੋ ਐਂਡ ਤੱਕ ਜ਼ਰੂਰ ਦੇਖਿਆ ਕਰੋ ਜਿਹੜੇ ਵੀਰਾਂ ਨੇ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਉਹਨਾਂ ਵੀਰਾਂ ਨੂੰ ਖਾਸ ਕਰਕੇ ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਨਾਲ ਲੱਗਦੇ ਬੈਲ ਬਟਨ ਨੂੰ ਆਲਟੇ ਕਰ ਦਿਓ ਸਨਦਕ ਜੀ ਆਓ ਵੀਰਾਂ ਨਾਲ ਗੱਲਬਾਤ ਕਰਕੇ ਡਿਟੇਲ ਸਾਰੀ ਆਪਾਂ ਇਸ ਗਾਂ ਦੇ ਵੀਰ ਦੇ ਕੋਲ ਪੁੱਛ ਲੈਂਦੇ ਹਾਂ ਜੀ ਹਾਂ ਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਵੀਰ ਸਤਿ ਸ਼੍ਰੀ ਅਕਾਲ ਹੋਰ ਠੀਕ ਠਾਕ ਵਧੀਆ ਜੀ ਵਧੀਆ ਚੱਲ ਕਿਹਦਾ ਵਧੀਆ ਕੰਮ ਕਰ ਵਧੀਆ ਜੀ ਵਧੀਆ ਕੱਲ ਪਰਸੋਂ ਆਪਾਂ ਵੀਡੀਓ ਪਾਈ ਦੋਵਾਂ ਗਾਵਾਂ ਦੀ ਵੇਗੀਆਂ ਉਦੋਂ ਵੇਗੀਆਂ ਜੀ ਪਹਿਲੇ ਫੋਨ ਤੇ ਦੂਜੇ ਤੇ ਵੇਗੀਆਂ ਠੀਕ ਹੈ ਜੀ ਹਾਂ ਐਡਰੈਸ ਬੋਲ ਦਈਏ ਆਪਣਾ ਐਡਰੈਸ ਪਿੰਡ ਬਹਿਲਾ ਜੀ ਹਾਂ ਜੀ ਜ਼ਿਲ੍ਹਾ ਤਰਨਤਾਰਨ ਤਹਿਸੀਲ ਤਰਨਤਾਰਨ ਠੀਕ ਹੈ ਜੀ ਨਾਮ ਪ੍ਰਗਟ ਸਿੰਘ ਫੋਨ ਨੰਬਰ 8723795597 ਠੀਕ ਹੈ ਜੀ ਹਾਂ ਜੀ ਜਿਹੜੀ ਗਾਂ ਚ ਆਪਾਂ ਸੇਲ ਕਰਨੀ ਹੈ ਵੀਡੀਓ ਦੇ ਵਿੱਚ ਆਪਾਂ ਹੋਣੀ ਹੈ ਕਿੰਨਾ ਸੂਆ ਸੂਈ ਇਹ ਦੂਜਣ ਵੈੜ ਸੂਈ ਆ ਅੱਛਾ ਜੀ ਇਹ ਕੱਲ ਦੀ ਸੂਈ ਆ ਠੀਕ ਹੈ ਜੀ ਤੇ ਕਿ ਹੁਣ ਲਾ ਲੋ ਤੁਸੀਂ ਹਿਸਾਬ ਕਿ ਕੱਲ ਦੀ ਸੋਈ ਜੇ ਮਗਰ ਵਛਾ ਜੇ ਅੱਛਾ ਜੀ ਤੇ ਕਿੰਨਾ ਬੋੜਾ ਬੋੜਾ ਪੰਜ ਪੰਜ 6 6 ਕਿਲੋ ਚੋਇਆ ਮੈਂ ਦੋ ਡੰਮ ਚ ਹੋਈ ਹੈ ਅੱਛਾ ਜਾਨੀ ਕਿ ਕੋਈ 12 13 ਲੀਟਰ ਦੇ ਲੱਗੇ ਬੰਦੇ ਜਿਹੜਾ ਬੋੜਾ ਪੰਜ ਦੇ 6 ਹੋ ਜੇ ਦੋ ਟਾਈਮ ਚ ਹੋਈ ਹੈ ਇਹਨਾਂ ਨਾਲ ਚੋਇਆ 6 6 ਕਿਲੋ ਠੀਕ ਜਾਨੀ ਕਿ ਪੂਰੀ ਖਾਲੀ ਨਹੀਂ ਕੀਤੀ ਹਾਂ ਖਾਲੀ ਨਹੀਂ ਸਾਫ ਨਹੀਂ ਕੀਤੀ ਠੀਕ ਹੈ ਜੀ ਕੱਢੀਏ ਬਾਹਰ ਕਰਕੇ ਰੱਖਾਈਏ ਨਾ ਬਾਕੀ ਇਹ ਆਪ ਹੀ ਤੁਝਾ ਮਾਰਾ ਪਹਿਲੇ ਸੂਵੀ ਨੇ 13-14 ਕਿਲੋ ਦੁੱਧ ਭਰਿਆ ਠੀਕ ਹੈ ਜੀ 15-16 ਦੀ ਉਮੀਦ ਹੈ ਹਾਂ ਹੁਣ ਇਹ ਜਿਹੜੀ ਸੂਸਾਹ ਚ ਆਈ ਆ ਠੀਕ ਹੈ ਤੇ ਸੂਹਾ ਦੂਜਾ ਸੂਹੀ ਵੈੜ ਠੀਕ ਹੈ ਜੀ ਹਾਂ ਲਓ ਦੋਸਤੋ ਗਾਂ ਦਾ ਕੱਦ ਕਾਠ ਕਰ ਲੋ ਚੱਕ ਆਰਡਰ ਕੁਆਲਿਟੀ ਜਿਹੜੀ ਹੈ ਚੈੱਕ ਕਰਵਾ ਦੇਣਾ ਬ੍ਰੀਡ ਦੋਸਤੋ ਸੋਹਣੀ ਆ ਕੱਲ ਦੀ ਸੂਹੀ ਹੈ ਦੋਸਤੋ ਤੇ ਅਜੇ ਜਿਹੜੀ ਆ ਬੋਲੇ ਦੇ ਵਿੱਚ ਹੀ ਆ ਜੇ ਖਾਲੀ ਨਹੀਂ ਕੀਤੀ ਸਾਫ ਨਹੀਂ ਪੂਰੀ ਕੀਤੀ ਲਓ ਜੀ ਕਰੋ ਚੱਕ ਜੀ ਸੋਹਣੀ ਦੋਸਤੋ ਆਰਡਰ ਕੁਆਲਿਟੀ ਤਿਆਰ ਕੀਤੀ ਹੈ 13 14 ਲੀਟਰ ਦੁੱਧ ਨੇ ਪਹਿਲੇ ਸੁਏ ਵੀਰ ਕੰਦਾ ਚੋਆਇਆ ਵਾ ਇਹ ਕਿਉਂ ਮੰਗਾਇਆ ਲਓ ਜੀ ਚੈੱਕ ਕਰ ਲੋ ਦੋਸਤੋ ਪੂਰਾ ਨਿੱਗਰ ਤੇ ਪੂਰਾ ਜੋਸ਼ ਵਾਲਾ ਆਰਡਰ ਜੀ ਤਿਆਰ ਕੀਤਾ ਗਿਆ ਚੈੱਕ ਕਰ ਲੋ ਲਓ ਜੀ ਮੋੜ ਲੋ ਮੋੜ ਲੋ ਮੋੜ ਲੋ ਲਓ ਜੀ ਦੋਸਤੋ ਚੈੱਕ ਕਰੋ ਦਰਦੀ ਕੇ ਖੜਾ ਜਿਆ ਅੱਜ ਆਜੀ ਆਈ ਹੈ ਵੀਰ ਦੇ ਫਰਮ ਤੇ ਬੱਚੇ ਦਾ ਵੀ ਕਰਦੀ ਹੈ ਨਾ ਹਾਂਜੀ ਹਾਂਜੀ ਲਓ ਜੀ ਕਰੋ ਜੀ ਚੈੱਕ ਕਰੋ ਜੀ ਵੋਲਟ ਬੈਣੀ ਵਾਲੇ ਪਾਸੋਂ ਉਹਦੇ ਆਰਡਰ ਕੁਆਲਿਟੀ ਚੈੱਕ ਕਰੋ ਥਾਣੇ ਦੀ ਕੁਆਲਿਟੀ ਕਰੋ ਚੱਕ ਜੀ ਦੋਸਤੋ ਪੂਰਾ ਵਜਨ ਮੌਜੂਦ ਅਲੀ ਗਾਹ ਲਓ ਜੀ ਬਾਕੀ ਬੰਦੀ ਤਾਂ ਦੀਜਾਂਗੀ ਸਿਰੇ ਥਾਂ ਦੇ ਚੱਕ ਦੋਸਤੋ ਫਾੜੀਆਂ ਵਾਲਾ ਆਰਡਰ ਸੋਹਣਾ ਆਰਡਰ ਤਿਆਰ ਕੀਤਾ ਚਾਰੇ ਥਾਂ ਗੈਰ ਤੇ ਨਿਕਲਣ ਲੱਗੇ ਕੋਈ ਪੋਰਸ਼ਨ ਵੀ ਨਾਲ ਖਾ ਲੋ ਕਰਪਾਣਾ ਹਾਲੋ ਜੀ ਦੋਸਤੋ ਕਰੋ ਚੱਕ ਜੀ ਦੇਖੋ ਜੀ ਪੂਰਾ ਜੋਸ਼ ਵਾਲਾ ਆਰਡਰ ਹੈ ਜੀ ਅਸ਼ਵੀਰੇ ਧਾਰਾ ਪੂਰਾ ਮਾਨ ਦੇ ਵਿੱਚ ਐ ਬਿਲਕੁਲ ਠੰਡੀ ਸੀਗਾ ਖਾ ਲਓ ਜੀ ਇੱਕ ਵਾਰ ਲਓ ਜੀ ਕਰ ਲਓ ਜੀ ਚੱਕ ਦੋਸਤੋ ਬਹੁਤ ਵਧੀਆ ਚਾਈ ਦੋਸਤ ਠੀਕ ਹੈ ਠੀਕ ਹੈ ਬਸ ਕਰੋ ਜੀ ਬਸ ਕਰੋ ਲਓ ਜੀ ਕਰੋ ਚੱਕ ਬੱਚਾ ਨਹੀਂ ਆ ਬਚਾ ਦਿੱਤਾ ਜੀ ਅਛਾ ਤੇ ਇਹਦਾ ਵੀਰ ਮੁੱਲ ਕੀ ਕਰਨਾ ਬਾਕੀ ਵਹਿੜ ਚੰਗੀ ਆ ਦੁੱਧ ਦੀ ਕੁਆਲਿਟੀ ਦਾ ਆਊਗਾ ਜਰਸੀ ਕਰਾਸ ਆ ਹਾਂਜੀ ਹਾਂਜੀ ਬਾਕੀ ਗਰਮੀ ਗੁਰਮੀ ਦੀ ਵੀ ਪਰਵਾਹ ਨਹੀਂ ਕੋਈ ਹਾਂਜੀ ਹਾਂਜੀ ਤੇ ਬਾਕੀ ਆ ਵੀ ਸੂਆ ਦੁੱਜਾ ਵਾ ਤੇ ਤਾਜੀ ਨਾੜੂ ਦੇ ਆ ਠੀਕ ਹੈ ਜੀ ਨਾੜੂ ਦੋਸਤੋ ਇੱਕ ਵਾਰ ਮੇਰੇ ਬੱਚੇ ਦਾ ਬੁਖਾਰ ਨਾ ਚੈੱਕ ਕਰ ਲਿਓ ਹਾਂਜੀ ਥਾਣੇ ਇੱਕ ਲਾਗੋ ਬੁਖਾਰ ਨਾ ਦੋਸਤੋ ਕਰ ਲਓ ਥਾਣੇ ਦੀ ਕੁਆਲਿਟੀ ਚੈੱਕ ਹਾਂ ਜੀ ਕੀ ਮੁੱਲ ਕਰਦੇ ਮੁੱਲ ਵੀਰ 50000 ਡੇੜੀ ਕਿੰਨੇ ਦੇ ਜੀ ਦਾ 45 ਦੀ ਕਹਿੰਦਾ ਕਮਾਂਡਰ ਦਾ 115 ਕੋਈ ਨਹੀਂ ਕੋਈ ਵੀਰ ਭਰਾ ਫੋਨ ਕਰੇ ਕੋਈ ਨਹੀਂ ਮਾਨਤਾਨ ਕਰਾਂਗੇ ਜਿੰਨੇ 40 ਜੋ ਮਾਨਤਰ ਹੋ ਸਕਦਾ ਨਹੀਂ ਜੀ ਨਹੀਂ 45 ਜੋ 45 ਜੋ ਹਾਂ ਠੀਕ ਹੈ ਜੀ 45 ਜੋ ਮਾਨਤਾਨ ਕਰਾਂਗੇ ਠੀਕ ਹੈ ਜੀ ਹਾਂ ਲਓ ਦੋਸਤੋ ਡਿਮਾਂਡ ਹੈ ਵੈਸੇ 50000 ਰੁਪਿਆ ਰੱਖਿਆ ਤੇ 45000 ਰੁਪਏ ਦੇ ਵਿੱਚੋਂ ਵੀਰ ਕਹਿੰਦਾ ਮਾਨਤਾਨ ਹੋਊਗਾ ਜਿਹੜਾ ਕੋਈ ਵੀਰ ਭਰਾ ਖਰੀਦਣਾ ਹੋਊਗਾ ਮੋਲ ਜਿਹੜੇ ਹੁੰਦੇ ਆ ਵੀਡੀਓ ਵਾਲੇ ਫਿਕਸ ਨਹੀਂ ਦੇ ਫੋਨ ਦੋਸਤੋ ਜਰੂਰ ਕਰਿਆ ਕਰੋ ਕਿਉਂਕਿ ਗਾਂ ਚੰਗੀ ਆ ਜਿਹੜੇ ਹਿਸਾਬ ਨਾਲ ਗਾਂ ਦੀ ਆਰਡਰ ਕੁਆਲਿਟੀ ਆ ਦੁੱਧ ਦੀ ਕਪੈਸਿਟੀ ਗਾਂ ਦੀ ਸ਼ੁਰੂਆਤ ਕੀਤੀ ਇਹਨੇ 13 12 13 ਲੀਟਰ ਤੋਂ ਸ਼ੁਰੂਆਤ ਕੀਤੀ ਹੈ ਕੋਈ 15 16 ਲੀਟਰ ਦੇ ਅੱਗੇ ਵੀ ਦੁੱਧ ਨੇ ਚਵਾ ਦੇਣਾ 45000 ਰੁਪਏ ਮੌਕੇ ਦਾ ਮੁੱਲ ਹੈ ਬਾਕੀ ਜਿਹੜੇ ਵੀਰ ਨੂੰ ਪਸੰਦ ਹੋਊਗੀ ਵੀਰ ਨਾਲ ਫੋਨ ਤੇ ਗੱਲਬਾਤ ਕਰਕੇ ਤੁਸੀਂ ਇਹ ਗਾਂ ਖਰੀਦ ਸਕਦੇ ਜੇ ਐਡਰੈਸ ਇਹ ਖਰੀਦੀ ਦਾ ਫਿਰ ਬੋਲ ਦੇਣਾ ਪਿੰਡ ਤੇ ਪਿੰਡ ਬਹਿਲਾ ਤਹਿਸੀਲ ਜ਼ਿਲ੍ਹਾ ਸ਼੍ਰੀ ਤਰਨਤਨ ਸਾਹਿਬ ਨਾਮ ਪ੍ਰਗਟ ਸਿੰਘ ਫੋਨ ਨੰਬਰ ਵੀਰ ਆਪਣਾ ਐਕਰੀ ਫੇਬੋਲ ਦੇ 872873597 ਠੀਕ ਹੈ ਜੀ ਬਾਕੀ ਫੋਨ ਕੋਈ ਲਾਵੇ ਮਾਨਤਾਨ ਕਰਾਂਗੇ ਠੀਕ ਹੈ ਜੀ ਮੈਂ ਦੋਸਤ ਮਾਨਤਾਨੇ ਹੋਊਗਾ ਪੂਰੀ ਸੀਲਸਲਾ ਠੰਡੀ ਘਾਹ ਦੀ ਠੰਡੀ ਠੰਡਪਾਂਡੇ ਵਾਲੀ ਵੈੜ ਆ ਆ ਲੋ ਜੀ ਚੈੱਕ ਕਰ ਲੋ ਹਾਂ ਹਾਂ ਠੀਕ ਹੈ ਮੈਂ ਕਿਹਾ ਚੂ ਵੀ ਇੱਕ ਨੰਬਰ ਹੋਊਗਾ ਓਕੇ ਜੀ ਓਕੇ ਬਾਕੀ ਦੁੱਧ ਕੁਆਲਟੀ ਚੰਗੀ ਹੋਊਗੀ ਠੀਕ ਹੈ ਜੀ ਧੰਨਵਾਦ ਦੋਸਤ ਜਿਹੜਾ ਵੀਡੀਓ ਦੇਖਣ ਵਾਸਤੇ